ਦੇਖੋ, ਅਸੀਂ ਸਪਸ਼ਟ ਹੀ ਕਹਿੰਦੇ ਆ ਵੀ ਇਹ ਕੇਂਦਰ ਤੇ ਪੰਜਾਬ ਸਰਕਾਰ ਦੀ ਜਿਹੜੀ ਨਿੰਦਾਯੋਗ ਕਾਰਵਾਈ ਹੈ, ਇੱਕ ਪੀਸਫੁਲੀ ਢੰਗ ਨਾਲ, ਪੁਰਅਮਨ ਢੰਗ ਨਾਲ ਇੱਕ ਵਡੇਰੀ ਉਮਰ ਦੇ ਵੱਡੇ ਕਿਸਾਨ ਲੀਡਰ ਨੂੰ ਚੱਪਲਾਂ ਨਾ ਪਾਉਣ ਦੇਣਾ, ਪੱਗ ਨਾ ਬੰਨਣ ਦੇਣਾ, ਲੀੜੇ ਨਾ ਪਾਉਣ ਦੇਣਾ ਤੇ ਉਹ ਜਿੱਥੇ ਰਿਹਾਇਸ਼ ਤੇ ਰਹਿ ਰਿਹਾ ਉਹਨੂੰ ਤੋੜ ਕੇ, ਕੋਈ ਮੁਜਰਮ ਥੋੜ੍ਹੇ, ਇਹ ਮੁਜਰਮਾਨਾ ਕਾਰਵਾਈ ਕੇਂਦਰ ਤੇ ਪੰਜਾਬ ਨੇ ਕੀਤੀ ਹੈ, ਇਹਨੂੰ ਚੁੱਕ ਕੇ ਲੈ ਜਾਣਾ, ਇਹਦੀ ਨਿੰਦਿਆ ਕਰਨੀ ਚਾਹੀਦੀ ਹੈ। ਅਜੇ ਤੱਕ ਸਾਨੂੰ ਇਨਫੋਰਮੇਸ਼ਨ ਨਾ ਦੇਣਾ, ਉਹਦੇ ਨਾਲ ਗੱਲ ਨਾ ਕਰਾਉਣਾ ਕਿ ਉਹ ਕਿਹੜੀ ਹਾਲਤ 'ਚ ਨੇ, ਕਿਹੜੀ ਪਰਿਸਥਿਤੀਆਂ 'ਚ ਨੇ, ਔਰ ਗੱਲਬਾਤ ਕਰਨ ਦੀ ਬਜਾਏ ਲੋਕਾਂ ਨੂੰ ਭੜਕਾਉਣ ਵਾਲੇ ਇਹ ਕਦਮ ਪੰਜਾਬ ਨੇ ਹੁਣ ਚੁੱਕੇ ਨੇ। ਪੰਜਾਬ ਦੇ ਸੀਐਮ ਸਾਹਿਬ ਦੱਸਣ ਵੀ ਉਹ ਕਿਸਾਨਾਂ ਦੇ ਨਾਲ ਨੇ ਕਿ ਹੁਣ ਕੇਂਦਰ ਨਾਲ ਰਲ ਗਏ ਨੇ, ਉਹਨਾਂ ਨੇ ਕਿਉਂ ਇਹ ਕਦਮ ਚੱਕਿਆ? ਜੇ ਕੇਂਦਰ ਦੇ ਕੋਈ ਮੰਤਰੀ ਬੋਲ ਰਹੇ ਨੇ ਵੀ ਪੰਜਾਬ ਨੇ ਕਾਰਵਾਈ ਕੀਤੀ, ਕੇਂਦਰ ਨੂੰ ਤਾਂ ਬਦਨਾਮ ਕੀਤਾ ਜਾ ਰਿਹਾ, ਇਹਦਾ ਸਪਸ਼ਟੀਕਰਨ ਪੰਜਾਬ ਸਰਕਾਰ ਦੇਵੇ।
ਕਿਸ ਤਰ੍ਹਾਂ ਦੇਖਦੇ ਹੋ ਕਿ ਇਦਾਂ ਦੇ ਕੀ ਸਰਕਾਰ ਨੂੰ ਖਤਰਾ ਪੈ ਗਿਆ ਜਿਹੜਾ?
ਨਹੀਂ, ਇਹ ਤਾਂ ਸਰਕਾਰ ਹੀ ਦੱਸ ਸਕਦੀ ਨਾ, ਸਾਡੇ ਹਿਸਾਬ ਨਾਲ ਤਾਂ ਕੋਈ ਖਤਰਾ ਨਹੀਂ। ਸਰਕਾਰ ਨੇ ਸਾਡੇ ਅੰਦੋਲਨ ਨੂੰ ਫੇਲ ਕਰਨ ਵਾਸਤੇ ਕਦਮ ਚੱਕਿਆ ਜੋ ਸਾਨੂੰ ਲੱਗਦਾ, ਪਰ ਇਹਦੇ ਨਾਲ ਅੰਦੋਲਨ ਹੋਰ ਮਜ਼ਬੂਤ ਹੋਊਗਾ। ਸਰਕਾਰ ਦੀ ਘਬਰਾਹਟ, ਠੀਕ ਆ, ਪੰਜਾਬ ਸਰਕਾਰ ਚਾਹੁੰਦੀ ਨਹੀਂ ਵੀ ਕੇਂਦਰ ਨਾਲ ਕੋਈ ਸਾਡਾ ਸਮਝੌਤਾ ਹੋ ਜੇ ਜਾਂ ਕੋਈ ਸਾਡਾ ਫੈਸਲਾ ਹੋ ਜੇ, ਉਹ ਵਿੱਚ ਇੰਟਰਵੀਨ ਕਰਕੇ ਸਾਡਾ ਇੱਥੇ ਦਾ ਸ਼ਾਂਤਮਈ ਮਾਹੌਲ ਵਿਗਾੜ ਰਹੀ ਹੈ।
ਜਸਵਿੰਦਰ ਲੌਂਗੋਵਾਲ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਦੇਰ ਰਾਤ ਡੱਲੇਵਾਲ ਸਾਹਿਬ ਨੂੰ ਪੁਲਿਸ ਵੱਲੋਂ ਇਦਾਂ ਅਰੈਸਟ ਕੀਤਾ ਗਿਆ?
ਦੇਖੋ, ਦੇਖਦੇ ਤਾਂ ਇਸ ਤਰ੍ਹਾਂ ਵੀ ਗੁੰਡਾਗਰਦੀ ਕਰਕੇ ਪੰਜਾਬ ਦੀ ਸਰਕਾਰ, ਹਰਿਆਣਾ ਸਰਕਾਰ, ਕੇਂਦਰ ਸਾਂਝਾ ਜੁਆਇੰਟ ਆਪਰੇਸ਼ਨ ਕਰਕੇ ਸਾਡੇ ਸੀਨੀਅਰ ਕਿਸਾਨ ਲੀਡਰ ਨੂੰ, ਜਿਨ੍ਹਾਂ ਨੇ ਮਰਨ ਵਰਤ ਤੇ ਬੈਠਣਾ ਸੀ ਅੱਜ 12 ਵਜੇ, ਉਹਨਾਂ ਨੂੰ ਜ਼ਬਰਦਸਤੀ ਚੁੱਕ ਕੇ ਲਏ ਖਨੌਰੀ ਬਾਰਡਰ ਤੋਂ, ਉਹਨਾਂ ਦੇ ਕੈਂਪ ਨੂੰ ਤੋੜ ਕੇ। ਇਹਦੀ ਅਸੀਂ ਸਭ ਤੋਂ ਪਹਿਲਾਂ ਤਾਂ ਨਿੰਦਾ ਹੀ ਕਰਾਂਗੇ ਕਿ ਬਹੁਤ ਮਾੜਾ ਕੀਤਾ। ਸਾਡੇ ਪੀਸਫੁਲ ਅੰਦੋਲਨ ਨੂੰ ਵੀ ਸਰਕਾਰਾਂ ਸਹਿਣ ਨੂੰ ਤਿਆਰ ਨਹੀਂ ਹੈਗੀਆਂ। ਦੂਜੀ ਗੱਲ, ਸ਼ਾਇਦ ਇਹ ਭੁਲੇਖਾ ਵੀ ਹੋਵੇ ਕੇਂਦਰ ਸਰਕਾਰ ਦਾ ਤੇ ਰਾਜ ਸਰਕਾਰਾਂ ਦਾ ਵੀ ਇਸ ਤਰ੍ਹਾਂ ਅੰਦੋਲਨ ਦਬਾਏ ਜਾਂਦੇ ਆ। ਇਹ ਅੰਦੋਲਨ ਨਹੀਂ ਦਬਦੇ ਹੁੰਦੇ, ਇਹ ਅੰਦੋਲਨ ਹੋਰ ਤਿੱਖੇ ਹੋਣਗੇ। ਪਰ ਇਹ ਸਰਕਾਰ ਦਾ ਇਸ ਤਰ੍ਹਾਂ ਦਾ ਪੈਂਤੜਾ ਕਿ ਉਹ ਲੋਕਾਂ ਤੇ ਹੁੰਦਾ ਜਿਹੜਾ ਕੋਈ ਗੁਨਾਹਗਾਰ ਹੋਵੇ। ਅਸੀਂ ਪੁੱਛਣਾ ਚਾਹੁੰਦੇ ਹਾਂ ਕੇਂਦਰ ਤੇ ਰਾਜ ਸਰਕਾਰਾਂ ਨੂੰ ਕਿ ਡੱਲੇਵਾਲ ਦਾ, ਸਾਡੇ ਪ੍ਰਧਾਨ ਜੀ ਦਾ ਜਾਂ ਸਾਡੇ ਮੋਰਚਿਆਂ ਦਾ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਲਏ ਨੇ, ਇਹਦੇ ਵਿੱਚ ਗੁਨਾਹ ਕੀ ਹੈ? ਉਹਨਾਂ ਦਾ ਕਸੂਰ ਕੀ ਹੈ? ਜੇ ਉਹਨਾਂ ਨੂੰ ਤੁਹਾਨੂੰ ਲੱਗਦਾ ਵੀ ਕਿਸਾਨਾਂ ਨਾਲ ਹਮਦਰਦੀ ਹੈ, ਕਿਸਾਨ ਮਰਨ ਵਰਤ ਤੇ ਨਾ ਬੈਠਣ, ਉਹਨਾਂ ਦੀ ਸਿਹਤ ਨੂੰ ਕੋਈ ਆਂਚ ਨਾ ਆ ਜਾਵੇ, ਤਾਂ ਗੱਲ ਕਰੋ, ਮੀਟਿੰਗ ਕਰੋ, ਮਸਲੇ ਮੰਗਾਂ ਸਾਡੇ ਬਿਲਕੁਲ ਵਾਜਬ ਤੇ ਜਾਇਜ਼ ਹੈ, ਉਹਨਾਂ ਨੂੰ ਨਿਬੇੜੋ। ਤੇ ਇਸ ਤਰ੍ਹਾਂ ਗੁੰਡਾਗਰਦੀ ਨਾਲ ਸਾਡੇ ਲੀਡਰਾਂ ਨੂੰ ਚੁੱਕ ਚੁੱਕ ਕੇ ਤੁਸੀਂ ਕਿੰਨੇ ਕੁ ਨੂੰ ਚੁੱਕ ਲਓਗੇ? ਇਹ ਲੜੀ ਬਹੁਤ ਵੱਡੀ ਹੈ, ਇਹ ਬਹੁਤ ਵੱਡੀ ਗਿਣਤੀ ਲੋਕਾਂ ਦੀਆਂ ਮੰਗਾਂ ਨੇ। ਦੇਸ਼ ਦੇ 50% ਲੋਕ ਸਿੱਧੇ ਤੌਰ ਤੇ ਖੇਤੀ 'ਚ ਨੇ, ਉਹਨਾਂ ਦੀਆਂ ਮੰਗਾਂ ਨੇ। 75% ਲੋਕ ਅਸੀਂ ਨਿਰਭਰ ਤੇ ਹਾਂ। ਦੇਸ਼ ਦੇ ਕਿਸਾਨ ਮਜ਼ਦੂਰ ਦੀ ਸਾਂਝੀ ਲੜਾਈ ਹੈ ਇਹ। ਇਸ ਤਰ੍ਹਾਂ ਜ਼ਬਰਦਸਤੀ ਚੱਕ ਚੱਕ ਕੇ, ਕੈਂਪਾਂ ਨੂੰ ਤੋੜ ਕੇ, ਕਿਸਾਨਾਂ ਆਗੂਆਂ ਨੂੰ ਗ੍ਰਿਫਤਾਰ ਕਰਕੇ ਅੰਦੋਲਨ ਨਹੀਂ ਮੁੱਕਣ ਵਾਲੇ। ਸਰਕਾਰ ਗੱਲਬਾਤ ਕਰੇ ਜੇ ਕਿਸਾਨਾਂ ਨਾਲ ਕੋਈ ਹਮਦਰਦੀ ਹੈ, ਤੇ ਨਹੀਂ ਇਹ ਅੰਦੋਲਨ ਨੂੰ ਅਸੀਂ ਹੋਰ ਤਿੱਖਾ ਕਰਾਂਗੇ। ਮੀਟਿੰਗ ਕਰ ਰਹੇ ਹਾਂ, ਵਿਚਾਰ ਕਰ ਰਹੇ ਹਾਂ, ਦੋਨੇ ਮੋਰਚਿਆਂ ਦੇ ਵੱਲੋਂ ਸੰਘਰਸ਼ ਐਲਾਨ ਕੀਤੇ ਆ ਜਿਹੜੇ, ਉਹ ਐਲਾਨਾਂ ਨੂੰ ਸਿਰੇ ਚੜਾਵਾਂਗੇ। ਸਗੋਂ ਅਸੀਂ ਜਨਤਾ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਵੀ ਇਸ ਰੋਸ ਵਜੋਂ ਹੋਰ ਵੱਡੀ ਗਿਣਤੀ ਨਿਕਲਣਾ ਚਾਹੀਦਾ ਤਾਂ ਕਿ ਅਸੀਂ ਆਪਣੀਆਂ ਮੰਗਾਂ ਨੂੰ, ਮਸਲਿਆਂ ਨੂੰ ਹੱਲ ਕਰਾ ਸਕੀਏ।
ਸਤਨਾਮ ਸਿੰਘ ਬਹਿਰੂ।
ਕਿਸ ਤਰ੍ਹਾਂ ਕੀ ਕਹਿਣਾ ਜਿਹੜਾ ਦੇਰ ਰਾਤ ਪ੍ਰਧਾਨ ਜੀ ਉੱਤੇ ਪੁਲਿਸ ਪੁਲਿਸ ਵੱਲੋਂ ਐਕਸ਼ਨ ਕਿਦਾਂ?
ਕਹਿਣ ਤੋਂ ਗੱਲਾਂ ਟੱਪ ਗਈਆਂ। ਅਸੀਂ 9 ਮਹੀਨੇ ਤੋਂ ਬੈਠੇ ਆ। ਜਿਹੜਾ ਦਿੱਲੀ ਮੋਰਚਾ ਚੱਲਿਆ ਸੀ, ਉਹ ਮੰਗਾਂ ਲਿਖਤੀ ਮੰਨੀਆਂ ਹੋਈਆਂ ਸੀ, ਉਹਨੂੰ ਯਾਦ ਕਰਾਉਣ ਚੱਲੇ ਸੀ। 13 ਫਰਵਰੀ ਤੋਂ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਦੀ ਅਗਵਾਈ 'ਚ ਅਸੀਂ ਸਾਰੇ ਲੋਕ ਪਿੱਛੇ ਸੀ ਤੇ ਅਸੀਂ ਹੁਣ 9 ਮਹੀਨੇ ਤੋਂ ਬਾਅਦ ਜਿਵੇਂ ਸਾਨੂੰ ਲੱਗਿਆ ਵੀ ਹੁਣ ਥੋੜਾ ਬਾਲਾ ਤਾਂ ਹਿਲਜੁਲ ਕਰਾਂਗੇ, ਫਿਰ ਵੀ ਅਸੀਂ ਸ਼ਾਂਤਮਈ ਹਿਲਜੁਲ ਦਾ ਸਰਬਸੰਮਤੀ ਨਾਲ ਅੱਜ ਡੱਲੇਵਾਲ ਸਾਹਿਬ ਨੇ ਮਰਨ ਵਰਤੇ ਮਿੱਥੇ ਪ੍ਰੋਗਰਾਮ ਬਹਿਣਾ ਸੀ ਉਹ ਤੇ ਮੈਂ ਪਰਸੋਂ ਇਹ ਸਾਰਾ ਪ੍ਰਬੰਧ ਕਰਾ ਕੇ ਗਿਆ, ਕਿਉਂਕਿ ਮੈਂ ਬਜ਼ੁਰਗ ਬੰਦਾ। ਡੱਲੇਵਾਲ ਸਾਹਿਬ ਦੀ ਵਿਚਾਰਧਾਰਾ ਇੱਕ ਹੈ ਸਾਡੇ ਸਾਰੇ ਲੋਕਾਂ ਦੀ, ਨੌਜਵਾਨਾਂ ਦੀ। ਅਸੀਂ ਜਿਹੜਾ ਮਿਥਿਆ ਪ੍ਰੋਗਰਾਮ ਹੈ, ਸਤਨਾਮ ਸਿੰਘ ਬਹਿਰੂ ਬਹੂਗਾ ਔਰ ਸਾਡੀ ਕਤਾਰ ਬੜੀ ਲੰਮੀ ਹੈ, ਸਾਡੇ ਇਰਾਦੇ ਬੜੇ ਤਗੜੇ ਨੇ ਤੇ ਇਹ ਮੋਦੀ ਤੇ ਮੁੱਖ ਮੰਤਰੀ ਨੇ ਬਹੁਤ ਵੱਡੀ ਗਲਤੀ ਕੀਤੀ। ਫਿਰ ਵੀ ਮੈਂ ਮੋਰਚਿਆਂ ਵੱਲੋਂ ਐਲਾਨ ਕਰਦਾ, ਜ਼ਬਰਦਸਤ ਮੁੱਖ ਮੰਤਰੀ ਨੂੰ ਸੰਬੋਧਨ ਹੋ ਕੇ ਕਹਿਣਾ ਕਿ ਸਾਡੇ ਮਿੱਥੇ ਹੋਏ ਟਾਈਮ ਤੇ ਡੱਲੇਵਾਲ ਸਾਹਿਬ ਨੂੰ ਸਾਡੇ ਵਿੱਚ ਲੈ ਕੇ ਆਵੇ। ਡੱਲੇਵਾਲ ਸਾਹਿਬ ਬਵੇਗਾ। ਜੇ ਉੱਥੇ ਉਹਨੂੰ ਅੰਡਰਗਰਾਉਂਡ ਰੱਖਿਆ, ਇੱਥੇ ਨਾ ਆਇਆ, ਮਿੱਥੇ ਪ੍ਰੋਗਰਾਮ ਮੁਤਾਬਕ ਸਤਨਾਮ ਸਿੰਘ ਬਹਿਰੂ ਬਵੇਗਾ ਔਰ ਪਤਾ ਲੱਗ ਜੂਗਾ ਹਿੰਦੁਸਤਾਨ ਦੇ ਲੋਕਾਂ ਨੂੰ ਵੀ ਇਹ ਖਨੌਰੀ ਖਨੌਰੀ ਨਹੀਂ, ਪੂਰਾ ਇਹ ਆਪਣੇ ਸਾਰੇ ਦੇਸ਼ ਦਾ ਮੋਰਚਾ ਹੈ। ਤੁਸੀਂ ਵੇਖਿਓ, ਹੁਣੇ ਹੁਣੇ ਸਾਰੇ ਦੇਸ਼ ਦੇ ਕਿਸਾਨ ਵੀ ਇੱਥੇ ਆ ਰਹੇ ਨੇ, ਪੰਜਾਬ ਦੇ ਕਿਸਾਨ ਵੀ ਆ ਰਹੇ ਨੇ। ਜਿਹੜਾ ਇਹ ਨਿਉਂਦਾ ਪਾਇਆ, ਸਭ ਤੋਂ ਮਹਿੰਗਾ ਨਿਉਂਦਾ ਹੈ, ਇਹ ਅਸੀਂ ਮੋੜਾਂਗੇ।